ਇੱਕ ਮਲਟੀ ਸਟੋਰੀ ਬਿਲਡਿੰਗ ਦੀ ਇੱਕ ਫਲੋਰ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ, ਤਾਂ ਇਸੇ ਦੌਰਾਨ ਉਸ ਘਰ ਦੇ ਵਿੱਚੋਂ ਕੋਈ ਬਾਹਰ ਨਹੀਂ ਆਉਂਦਾ, ਤਾਂ ਲੋਕਾਂ ਦੇ ਦੁਆਰਾ ਫਾਇਰ ਬ੍ਰਿਗੇਡ ਨੂੰ ਫੋਨ ਕਰ ਦਿੱਤਾ ਜਾਂਦਾ। ਫਾਇਰ ਬ੍ਰਿਗੇਡ ਉੱਥੇ ਆਉਂਦੀ ਹੈ, ਉਹ ਸਭ ਤੋਂ ਪਹਿਲਾਂ ਘਰ ਦੀ ਡੋਰਬੈਲ ਵਜਾਉਂਦੀ ਹੈ ਕਿ ਸ਼ਾਇਦ ਕੋਈ ਘਰ ਦਾ ਦਰਵਾਜ਼ਾ ਖੋਲ੍ਹ ਦੇ, ਤਾਂ ਇੱਕ ਆਦਮੀ ਦੇ ਦੁਆਰਾ ਉਹ ਦਰਵਾਜ਼ਾ ਖੋਲ੍ਹਿਆ ਜਾਂਦਾ। ਇਸ ਬੰਦੇ ਦੀ ਉਮਰ ਲਗਭਗ ਚਾਲੀ ਕੁ ਸਾਲ ਸੀ ਤੇ ਕਾਫੀ ਜ਼ਿਆਦਾ ਬਿਮਾਰ ਵੀ ਲੱਗ ਰਿਹਾ ਸੀ। ਦਰਵਾਜ਼ਾ ਖੋਲ੍ਹਦੇ ਹੀ ਇੱਕ ਤੇਜ਼ ਬਦਬੂ ਉਹਨਾਂ ਦੇ ਵੱਲ ਆਈ, ਪਰ ਉਹਨਾਂ ਦਾ ਮੇਨ ਕੰਮ ਸੀ ਅੱਗ ਨੂੰ ਬੁਝਾਉਣਾ, ਤਾਂ ਅੱਗ ਆ ਜਿਹੜੀ ਉਹ ਇੱਕ ਬਾਥਰੂਮ ਦੇ ਵਿੱਚ ਲੱਗੀ ਹੋਈ ਸੀ। ਉਸ ਬਾਥਰੂਮ ਦੇ ਵੱਲ ਨੂੰ ਭੱਜਦੇ ਨੇ, ਯਾਨੀ ਕਿ ਫਾਇਰ ਬ੍ਰਿਗੇਡ ਦੇ ਕਰਮਚਾਰੀ, ਪਰ ਬਾਥਰੂਮ ਅੰਦਰੋਂ ਲੌਕਡ ਸੀ। ਸੋ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਦੁਆਰਾ ਸਭ ਤੋਂ ਪਹਿਲਾਂ ਉਸ ਦਰਵਾਜ਼ੇ ਨੂੰ ਤੋੜ ਦਿੱਤਾ ਜਾਂਦਾ। ਜਦੋਂ ਹੀ ਉਹ ਅੰਦਰ ਦੇਖਦੇ ਨੇ ਤਾਂ ਅੰਦਰ ਦਾ ਨਜ਼ਾਰਾ ਬਹੁਤ ਜ਼ਿਆਦਾ ਖੌਫਨਾਕ ਸੀ। ਬਾਥਰੂਮ ਦੇ ਵਿੱਚ ਮੌਜੂਦ ਟੱਬ ਦੇ ਵਿੱਚ ਪਈ ਹੋਈ ਸੀ ਜੋ ਕਿ ਪੂਰੀ ਤਰ੍ਹਾਂ ਦੇ ਨਾਲ ਜਲ ਚੁੱਕੀ ਸੀ। ਉੱਥੇ ਇੱਕ ਕੈਰੋਸੀਨ ਦਾ ਡੱਬਾ ਤੇ ਇੱਕ ਮਾਚਿਸ ਦੀ ਡੱਬੀ ਵੀ ਪਈ ਹੋਈ ਸੀ। ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਤੁਰੰਤ ਹੀ ਪੁਲਿਸ ਨੂੰ ਫੋਨ ਕਰ ਦਿੱਤਾ ਜਾਂਦਾ। ਦਰਅਸਲ ਜਿਹੜੀ ਉਹ ਐਰੋਬਿੰਦੋ ਡੇ ਦੀ ਸੀ ਤੇ ਜਿਸ ਬੰਦੇ ਨੇ ਦਰਵਾਜ਼ਾ ਖੋਲ੍ਹਿਆ ਸੀ ਉਹ ਐਰੋਬਿੰਦੋ ਡੇ ਦਾ ਹੀ ਬੇਟਾ ਪਾਰਥੋ ਡੇ ਸੀ। ਹੁਣ ਇੱਥੇ ਦੋ ਸਵਾਲ ਪੈਦਾ ਹੋ ਰਹੇ ਸੀ। ਸਭ ਤੋਂ ਪਹਿਲਾਂ ਕਿ ਐਰੋਬਿੰਦੋ ਡੇ ਨੇ ਇਹ ਸਭ ਕੁਝ ਇੰਨਾ ਦਰਦਨਾਕ ਤਰੀਕੇ ਨਾਲ ਕਿਉਂ ਕੀਤਾ, ਤੇ ਦੂਸਰਾ ਇਹ ਜੇਕਰ ਉਸਦਾ ਬੇਟਾ ਘਰ ਦੇ ਵਿੱਚ ਸੀ ਤਾਂ ਉਸਦੇ ਦੁਆਰਾ ਕਿਸੇ ਨੂੰ ਫੋਨ ਕਿਉਂ ਨਹੀਂ ਕੀਤਾ ਗਿਆ ਤੇ ਜਾਂ ਫਿਰ ਉਸਦੇ ਦੁਆਰਾ ਆਪਣੇ ਪਿਤਾ ਨੂੰ ਰੋਕਿਆ ਕਿਉਂ ਨਹੀਂ ਗਿਆ। ਇਹ ਸਭ ਦੀਆਂ ਜੜ੍ਹਾਂ ਪਾਸਟ ਦੇ ਵਿੱਚ ਮੌਜੂਦ ਸੀ। ਦਰਅਸਲ ਉੱਨੀ ਸੌ ਉਨਾਨਵੇਂ ਦੇ ਵਿੱਚ ਐਰੋਬਿੰਦੋ ਆਪਣੀ ਪਤਨੀ, ਦੋ ਬੱਚਿਆਂ ਪਾਰਥੋ ਡੇ ਤੇ ਬੇਟੀ ਦੇਵਜਾਨੀ ਡੇ ਦੇ ਨਾਲ ਰਹਿ ਰਹੇ ਸੀ। ਪਰ ਜੋ ਇਹ ਘਰ ਸੀ ਨਾ, ਇਸ ਨੂੰ ਲੈ ਕੇ ਐਰੋਬਿੰਦੋ ਡੇ ਤੇ ਅਰੁਣ ਡੇ ਜੋ ਕਿ ਉਸਦਾ ਭਰਾ ਸੀ, ਉਹਨਾਂ ਦੇ ਵਿੱਚ ਅਕਸਰ ਹੀ ਝਗੜਾ ਚੱਲਦਾ ਰਹਿੰਦਾ ਸੀ। ਇਸੇ ਵਜ੍ਹਾ ਦੇ ਕਾਰਨ ਦੋਵੇਂ ਭਰਾ ਇੱਕੋ ਪਰਿਵਾਰ ਦੇ ਹੋਣ ਦੇ ਬਾਵਜੂਦ ਇੱਕੋ ਬਿਲਡਿੰਗ ਦੇ ਵਿੱਚ ਰਹਿੰਦੇ ਸੀ, ਪਰ ਇਹ ਦੋਨੋਂ ਇਸੇ ਬਿਲਡਿੰਗ ਦੇ ਅਲੱਗ-ਅਲੱਗ ਡਾਇਰੈਕਸ਼ਨ ਦੇ ਵਿੱਚ ਰਿਹਾ ਕਰਦੇ ਸੀ ਤਾਂ ਕਿ ਇੱਕ ਦੂਜੇ ਨੂੰ ਫੇਸ ਨਾ ਕਰਨਾ ਪਵੇ। ਦੂਸਰੇ ਪਾਸੇ ਐਰੋਬਿੰਦੋ ਦੀ ਪਤਨੀ ਦਾ ਇੱਕ ਅਲੱਗ ਸੁਭਾਅ ਸੀ ਕਿ ਉਹ ਆਪਣੇ ਬੱਚਿਆਂ ਨੂੰ ਦੋਸਤ ਵੀ ਨਹੀਂ ਸੀ ਬਣਾਉਣ ਦਿੰਦੀ ਤੇ ਨਾ ਹੀ ਉਸਦੇ ਦੁਆਰਾ ਉਹਨਾਂ ਨੂੰ ਸੋਸ਼ਲਾਈਜ਼ ਕਰਨ ਦਿੱਤਾ ਜਾਂਦਾ ਸੀ, ਯਾਨੀ ਕਿ ਸਮਾਜ ਦੇ ਵਿੱਚ ਅਲੱਗ-ਅਲੱਗ ਲੋਕਾਂ ਦੇ ਨਾਲ ਗੱਲਬਾਤ ਵੀ ਨਹੀਂ ਸੀ ਕਰਨ ਦਿੰਦੀ। ਸੋ ਦੋਨੋਂ ਭੈਣ ਭਰਾ ਇੱਕ ਦੂਜੇ ਦੇ ਨਾਲ ਹੀ ਗੱਲਾਂ ਸ਼ੇਅਰ ਕਰਿਆ ਕਰਦੇ ਸੀ ਤੇ ਇਹੀ ਚੀਜ਼ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਟਵਿਸਟਡ ਟਰਨ ਵੀ ਲੈ ਕੇ ਆਉਣ ਵਾਲੀ ਸੀ। ਦੋਨੋਂ ਪੜ੍ਹਾਈ 'ਚ ਵੀ ਕਾਫੀ ਹੁਸ਼ਿਆਰ ਸੀ। ਪਾਰਥੋ ਡੇ ਨੂੰ ਬੈਂਗਲੌਰ ਦੀ ਇੱਕ ਵਧੀਆ I T company ਦੇ ਵਿੱਚ ਨੌਕਰੀ ਵੀ ਮਿਲ ਜਾਂਦੀ ਹੈ ਤੇ ਦੂਜੇ ਪਾਸੇ ਉਸਦੀ ਭੈਣ ਸੀ ਜਿਹੜੀ ਉਹ ਇੱਕ ਵਧੀਆ ਕਾਲਜ ਦੇ ਵਿੱਚ ਇੱਕ ਮਿਊਜ਼ਿਕ ਟੀਚਰ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਇਸ ਤੋਂ ਬਾਅਦ ਸਮਾਂ ਆਉਂਦਾ ਦੋ ਹਜ਼ਾਰ ਸੱਤ ਦਾ। ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਦੀ ਮਾਂ ਗੁਜ਼ਰ ਜਾਂਦੀ ਹੈ ਤੇ ਜਦੋਂ ਉਸਦੀ ਮਾਂ ਗੁਜ਼ਰੀ ਤਾਂ ਉਸ ਤੋਂ ਬਾਅਦ ਦੋਨਾਂ ਬੱਚਿਆਂ ਦੇ ਦੁਆਰਾ ਆਪਣੀ ਜੌਬ ਛੱਡ ਦਿੱਤੀ ਜਾਂਦੀ ਹੈ ਤੇ ਘਰ ਦੇ ਵਿੱਚ ਹੀ ਰਹਿਣਾ ਸ਼ੁਰੂ ਕਰ ਦਿੱਤਾ ਜਾਂਦਾ। ਹੁਣ ਉਹ ਤਿੰਨੋਂ ਇਸੇ ਘਰ ਦੇ ਵਿੱਚ ਰਹਿ ਰਹੇ ਸੀ। ਇਸ ਤੋਂ ਬਾਅਦ ਉਹ ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਲੋਕ ਦੇ ਨਾਲੋਂ ਕੱਟਦੇ ਰਹੇ ਤੇ ਆਪਣੇ ਘਰ ਦੇ ਵਿੱਚ ਹੀ ਕੈਦ ਹੋ ਕੇ ਰਹਿ ਗਏ। ਘਰ ਦੇ ਵਿੱਚ ਹਰ ਰੋਜ਼ ਤਿੰਨ ਟਾਈਮ ਫੂਡ ਡਿਲੀਵਰੀ ਹੁੰਦੀ ਸੀ ਬਾਹਰੋਂ, ਤੇ ਫੂਡ ਡਿਲੀਵਰੀ ਵਾਲਾ ਜਿਹੜਾ ਬੰਦਾ ਸੀ ਉਹ ਵੀ ਸਿਕਿਉਰਿਟੀ ਗਾਰਡ ਨੂੰ ਇਹ ਫੂਡ ਫੜਾਇਆ ਕਰਦਾ ਸੀ, ਉਸ ਤੋਂ ਪੈਸੇ ਲੈ ਜਾਇਆ ਕਰਦਾ ਤੇ ਸਿਕਿਉਰਿਟੀ ਗਾਰਡ ਦੇ ਦੁਆਰਾ ਦਰਵਾਜ਼ੇ ਦੇ ਉੱਤੇ ਇਸ ਫੂਡ ਨੂੰ ਰੱਖ ਦਿਆ ਕਰਦੇ ਸੀ। ਉਸ ਦੀ ਤਨਖਾਹ ਵੀ ਉੱਥੇ ਹੀ ਰੱਖ ਦਿਆ ਕਰਦੇ ਸੀ ਉਹ, ਜਾਣੀ ਕਿ ਉਹ ਸਿਕਿਉਰਿਟੀ ਗਾਰਡ ਨੂੰ ਵੀ ਨਹੀਂ ਸੀ ਮਿਲਦੇ ਤੇ ਆਪਣੇ ਘਰ ਦੇ ਵਿੱਚ ਹੀ ਕੈਦ ਹੋ ਚੁੱਕੇ ਸੀ। ਉਹਨਾਂ ਦਾ ਜਿਹੜਾ ਖਰਚਾ ਸੀ ਉਹ ਘਰ ਦੇ ਅਲੱਗ-ਅਲੱਗ ਕਮਰਿਆਂ ਨੂੰ ਕਿਰਾਏ ਦੇ ਉੱਤੇ ਲੈ ਦੇ ਕੇ ਜਿਹੜਾ ਉਹ ਨਿਕਲਦਾ ਸੀ, ਕਿਉਂਕਿ ਇਹ ਮਲਟੀ ਸਟੋਰੀ ਬਿਲਡਿੰਗ ਸੀ। ਸੋ ਨੀਚੇ ਉੱਪਰ ਵਾਲੇ ਫਲੋਰ ਉਹਨਾਂ ਦੇ ਦੁਆਰਾ ਅਲੱਗ-ਅਲੱਗ ਸਮੇਂ ਅਲੱਗ-ਅਲੱਗ ਲੋਕਾਂ ਨੂੰ ਕਿਰਾਏ ਦੇ ਉੱਤੇ ਦਿੱਤੇ ਜਾਂਦੇ ਸੀ। ਇਸ ਤੋਂ ਬਾਅਦ ਦਸ ਜੂਨ ਦੋ ਹਜ਼ਾਰ ਪੰਦਰਾਂ ਨੂੰ ਜਦੋਂ ਪੁਲਿਸ ਨੂੰ ਆਇਰੋਬਿੰਦੋ ਦੀ ਬੋਡੀ ਮਿਲੀ ਸੀ, ਤਾਂ ਪੁਲਿਸ ਨੇ ਕੁਝ ਚੀਜ਼ਾਂ ਨੋਟ ਕੀਤੀਆਂ ਸੀ। ਪੂਰਾ ਘਰ ਉਥਲ-ਪੁਥਲ ਹੋ ਚੁੱਕਿਆ ਸੀ। ਘਰ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਪਰਚੀਆਂ ਤੇ ਅਲੱਗ-ਅਲੱਗ ਕਾਗਜ਼ ਜਿਹੜੇ ਉਹ ਬਿਖਰੇ ਪਏ ਸੀ। ਹੋਰ ਵੀ ਚੀਜ਼ਾਂ ਜਿਹੜੀਆਂ ਉਹ ਬਿਲਕੁਲ ਬਿਖਰੀਆਂ ਹੋਈਆਂ ਸੀ। ਘਰ ਦੇ ਵਿੱਚ ਕੋਈ ਸਫਾਈ ਨਹੀਂ ਸੀ। ਘਰ ਦੇ ਵਿੱਚ ਅਜੀਬ ਜਿਹੀ ਇੱਕ ਬਦਬੂ ਵੀ ਆ ਰਹੀ ਸੀ। ਸਾਰੀਆਂ ਖਿੜਕੀਆਂ ਤੇ ਕੱਪੜੇ ਸੀ ਤਾਂ ਕਿ ਸੂਰਜ ਦੀ ਰੋਸ਼ਨੀ ਦੀ ਇੱਕ ਕਿਰਨ ਵੀ ਘਰ ਦੇ ਵਿੱਚ ਨਾ ਆ ਸਕੇ। ਪੂਰੇ ਘਰ 'ਚ ਇੱਕ ਔਰਤ ਦੇ ਗਾਉਣ ਦੀ ਆਵਾਜ਼ ਆ ਰਹੀ ਸੀ। ਪਾਰਥੋ ਡੇ ਨੂੰ ਦੇਖਣ ਤੇ ਲੱਗ ਰਿਹਾ ਸੀ ਕਿ ਉਹ ਕੁਝ ਛੁਪਾ ਰਿਹਾ, ਕਾਫੀ ਡਰਿਆ ਹੋਇਆ ਸੀ, ਇੱਧਰ ਉੱਧਰ ਭੱਜ ਰਿਹਾ ਸੀ ਤੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਉਹ ਇੱਕ ਟੈਨਸ਼ਨ ਜਿਹੀ ਦੇ ਵਿੱਚ ਘੁੰਮ ਰਿਹਾ ਸੀ। ਫਿਰ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਪਾਰਥੋ ਡੇ ਨੂੰ ਥੋੜਾ ਜਿਹਾ ਜ਼ੋਰ ਦੇ ਕੇ ਪੁੱਛਿਆ ਜਾਂਦਾ। ਫਿਰ ਉਸ ਦੇ ਦੁਆਰਾ ਪਿਛਲੇ ਛੇ ਮਹੀਨਿਆਂ ਤੋਂ ਦਫਨ ਇੱਕ ਰਾਜ ਤੋਂ ਪਰਦਾ ਚੱਕਿਆ। ਦਰਅਸਲ ਆਸ ਪੜੋਸ ਦੇ ਲੋਕਾਂ ਦੇ ਦੁਆਰਾ ਵੀ ਪੁਲਿਸ ਨੂੰ ਦੱਸ ਦਿੱਤਾ ਗਿਆ ਸੀ ਕਿ ਇਸ ਘਰ ਦੇ ਵਿੱਚ ਤਿੰਨ ਲੋਕ ਰਹਿੰਦੇ ਨੇ, ਪਾਰਥੋ ਡੇ, ਉਸ ਦੀ ਭੈਣ ਤੇ ਉਸ ਦਾ ਪਿਤਾ। ਉਸ ਦਾ ਪਿਤਾ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ ਸੀ ਤੇ ਪਾਰਥੋ ਡੇ ਦੇ ਦੁਆਰਾ ਦਰਵਾਜ਼ਾ ਖੋਲ੍ਹਿਆ ਗਿਆ ਸੀ। ਹੁਣ ਬਾਕੀ ਸੀ ਉਸ ਦੀ ਭੈਣ। ਪੁਲਿਸ ਦੇ ਦੁਆਰਾ ਇਹ ਸੋਚਿਆ ਗਿਆ ਸੀ ਕਿ ਸ਼ਾਇਦ ਉਸਦੀ ਭੈਣ ਕਿਤੇ ਬਾਹਰ ਗਈ ਹੋਊ, ਪਰ ਪਾਰਥੋ ਡੇ ਦੇ ਦੁਆਰਾ ਪੁਲਿਸ ਨੂੰ ਦੱਸਿਆ ਜਾਂਦਾ ਕਿ ਉਹ ਛੇ ਮਹੀਨੇ ਪਹਿਲਾਂ ਹੀ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੀ ਹੈ ਤੇ ਉਸ ਦੀ ਬਾਡੀ ਹਾਲੇ ਵੀ ਘਰ ਦੇ ਵਿੱਚ ਹੀ ਮੌਜੂਦ ਆ। ਪੁਲਿਸ ਫਿਰ ਤੋਂ ਘਰ ਦੀ ਤਲਾਸ਼ੀ ਲੈਂਦੀ ਹੈ। ਇਸ ਵਾਰ ਇੱਕ ਕਮਰੇ ਦੇ ਬੈੱਡ ਦੇ ਉੱਤੇ ਉਹਨਾਂ ਨੂੰ ਇੱਕ ਚਾਦਰ ਦੇ ਨਾਲ ਢੱਕੀ ਮਿਲਦੀ ਹੈ ਤੇ ਇਹ ਸੀ ਅਸਲ ਦੇ ਵਿੱਚ ਪਾਰਥੋ ਡੇ ਦੀ ਭੈਣ ਦੇਵਜਾਨੀ ਦੀ, ਜੋ ਕਿ ਬਿਲਕੁਲ ਬਣ ਚੁੱਕੀ ਸੀ। ਉਸ ਤੋਂ ਥੋੜੀ ਦੂਰੀ ਦੇ ਉੱਤੇ ਇੱਕ ਬੋਰਾ ਪਿਆ ਸੀ ਜਿਸ ਦੇ ਵਿੱਚ ਕਾਲ ਮੌਜੂਦ ਸੀ, ਜੋ ਕਿ ਉਹਨਾਂ ਦੇ ਦਰਅਸਲ ਕੁੱਤਿਆਂ ਦੇ ਸੀ, ਜੋ ਕਿ ਲੈਬਰੇਡੋਰ ਸੀ। ਹੁਣ ਪੁਲਿਸ ਹੋਰ ਵੀ ਜ਼ਿਆਦਾ ਕਨਫਿਊਜ਼ ਹੋ ਚੁੱਕੀ ਸੀ ਕਿ ਆਖਰਕਾਰ ਇਸ ਘਰ ਦੇ ਵਿੱਚ ਹੋ ਕੀ ਰਿਹਾ, ਪਰ ਸਾਰੇ ਸਵਾਲਾਂ ਦੇ ਜਵਾਬ ਸਿਰਫ ਪਾਰਥੋ ਡੇ ਹੀ ਦੇ ਸਕਦਾ ਸੀ। ਪੁਲਿਸ ਉਸ ਤੋਂ ਲਗਾਤਾਰ ਸਵਾਲ ਪੁੱਛ ਰਹੀ ਸੀ। ਉਸ ਦੇ ਦੁਆਰਾ ਕੁਝ ਸਵਾਲਾਂ ਦੇ ਜਵਾਬ ਦਿੱਤੇ ਜਾ ਰਹੇ ਸੀ ਤਾਂ ਕੁਝ ਸਵਾਲਾਂ ਦੇ ਜਵਾਬ ਉਸ ਦੇ ਦੁਆਰਾ ਦਿੱਤੇ ਵੀ ਨਹੀਂ ਜਾ ਰਹੇ ਸੀ, ਪਰ ਉਹ ਬਾਰ-ਬਾਰ ਇਹ ਗੱਲ ਜ਼ਰੂਰ ਕਹਿ ਰਿਹਾ ਸੀ ਕਿ ਉਸ ਦੇ ਦੁਆਰਾ ਆਪਣੀ ਭੈਣ ਨੂੰ ਨਹੀਂ ਮਾਰਿਆ ਗਿਆ। ਫਿਰ ਪੁਲਿਸ ਨੇ ਪੁੱਛਿਆ ਉਹ ਮਰੀ ਕਿਵੇਂ, ਤਾਂ ਉਸ ਦਾ ਕਹਿਣਾ ਸੀ ਕਿ ਦੇਵਜਾਨੀ ਨੇ ਨਵੰਬਰ ਤੋਂ ਫਾਸਟ ਕਰਨਾ ਸ਼ੁਰੂ ਕਰ ਦਿੱਤਾ ਸੀ ਕਿਉਂਕਿ ਉਸਦੇ ਕੁੱਤੇ ਮਰ ਚੁੱਕੇ ਸੀ ਤੇ ਉਹ ਕਾਫੀ ਰਿਲੀਜੀਅਸ ਹੋ ਚੁੱਕੀ ਸੀ ਤੇ ਲਗਾਤਾਰ ਕਈ ਕਈ ਦਿਨਾਂ ਤੱਕ ਉਹ ਫਾਸਟ ਕਰਦੀ ਰਹਿੰਦੀ ਤੇ ਇਸੇ ਦੇ ਚੱਲਦਿਆਂ ਉਸ ਦੀ ਮੌਤ ਹੋ ਚੁੱਕੀ ਸੀ। ਹੁਣ ਜੇ ਇੱਕ ਨਾਰਮਲ ਬੰਦਾ ਹੁੰਦਾ ਜਾਂ ਨਾਰਮਲ ਪਰਿਵਾਰ ਹੁੰਦਾ ਤਾਂ ਉਸਦੇ ਦੁਆਰਾ ਉਸਦੀ ਬੋਡੀ ਦਾ ਅੰਤਿਮ ਸੰਸਕਾਰ ਕਰ ਦੇਣਾ ਚਾਹੀਦਾ ਸੀ, ਪਰ ਪਾਰਥੋ ਉਸ ਨਾਲ ਇੰਨਾ ਜ਼ਿਆਦਾ ਕਨੈਕਟਡ ਸੀ ਕਿ ਉਹ ਅਜਿਹਾ ਕਰ ਨਹੀਂ ਪਾਇਆ ਤੇ ਉਹ ਹਰ ਰੋਜ਼ ਆਪਣੀ ਭੈਣ ਲਈ ਉਸਦੇ ਕਮਰੇ 'ਚ ਖਾਣਾ ਵੀ ਲੈ ਕੇ ਜਾਂਦਾ ਸੀ। ਮਤਲਬ ਇਹ ਵੀ ਕਿਹਾ ਜਾ ਸਕਦਾ ਕਿ ਇਹ ਪੂਰੇ ਦਾ ਪੂਰਾ ਪਰਿਵਾਰ ਹੁਣ ਥੋੜਾ ਜਿਹਾ ਮੈਂਟਲੀ ਅਪਸੈਟ ਹੋ ਚੁੱਕਿਆ ਸੀ ਕਿਉਂਕਿ ਉਹ ਪੂਰੇ ਸਮਾਜ ਨਾਲੋਂ ਕੱਟ ਚੁੱਕੇ ਸੀ, ਦੁਨੀਆ ਦੇ ਨਾਲੋਂ ਕੱਟ ਚੁੱਕੇ ਸੀ, ਇੱਕੋ ਕਮਰੇ ਦੇ ਵਿੱਚ ਜਾਂ ਇੱਕੋ ਘਰ ਦੇ ਵਿੱਚ ਬੰਦ ਰਹਿੰਦੇ ਸੀ। ਪੁਲਿਸ ਨੂੰ ਉਸਦੇ ਦੁਆਰਾ ਇਹ ਵੀ ਦੱਸਿਆ ਗਿਆ ਕਿ ਉਸਦੀ ਭੈਣ ਹਰ ਰੋਜ਼ ਉਸ ਨੂੰ ਮਿਲਣ ਵੀ ਆਉਂਦੀ ਹੈ। ਇਸ ਤੋਂ ਬਾਅਦ ਫੋਰੈਂਸਿਕ ਰਿਪੋਰਟ ਆਈ ਤੇ ਜਿਸ ਦੇ ਵਿੱਚ ਪੁਲਿਸ ਨੂੰ ਇਹ ਚੀਜ਼ ਪਤਾ ਲੱਗੀ ਕਿ ਉਸਦੀ ਭੈਣ ਅਸਲ ਦੇ ਵਿੱਚ ਹਾਰਟ ਅਟੈਕ ਦੀ ਵਜ੍ਹਾ ਦੇ ਕਾਰਨ ਹੋਈ ਸੀ। ਤੇ ਦੂਜੀ ਚੀਜ਼ ਸੀ ਕਿ ਦਰਅਸਲ ਉਸ ਦਾ ਜਿਹੜਾ ਪਿਤਾ ਸੀ, ਉਹਦੇ ਦੁਆਰਾ ਬਾਥਰੂਮ ਦੇ ਵਿੱਚ ਗਿਆ ਸੀ, ਉਹਦਾ ਬਾਥਰੂਮ ਦਾ ਬਾਹਰੋਂ ਦਰਵਾਜ਼ਾ ਜਿਹੜਾ ਲੌਕਡ ਸੀ, ਮਤਲਬ ਉਹ ਵੀ ਅੰਦਰ ਜਾ ਕੇ ਖੁਦ ਹੀ ਉਸਦੇ ਦੁਆਰਾ ਇਹ ਸਭ ਕੁਝ ਕੀਤਾ ਗਿਆ ਸੀ, ਜਾਣੀ ਪਾਰਥੋ ਡੇ ਦੋਨਾਂ ਦੇ ਵਿੱਚ ਇਨਵੋਲਵ ਨਹੀਂ ਸੀ। ਇਸ ਤੋਂ ਬਾਅਦ ਪੁਲਿਸ ਜਦੋਂ ਘਰ ਦੇ ਵਿੱਚ ਹੋਰ ਛਾਣਬੀਣ ਕਰ ਰਹੀ ਸੀ ਤਾਂ ਪੁਲਿਸ ਨੂੰ ਇੱਕ ਹੋਰ ਬੜੀ ਅਜੀਬ ਚੀਜ਼ ਦਿਖਾਈ ਦਿੱਤੀ। ਉਹ ਇਹ ਸੀ ਕਿ ਘਰ ਦੇ ਵਿੱਚ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਪਰਚੀਆਂ ਜਿਹੜੀਆਂ ਉਹ ਫੈਲੀਆਂ ਹੋਈਆਂ ਸੀ। ਘਰ ਦੀਆਂ ਕੰਧਾਂ ਦੀਆਂ ਦੀਵਾਰਾਂ ਦੇ ਵਿੱਚ ਵੀ ਕੁਝ ਪਰਚੀਆਂ ਜਿਹੜੀਆਂ ਉਹ ਦਿੱਤੀਆਂ ਹੋਈਆਂ ਸੀ ਤੇ ਲਗਭਗ ਪੂਰੇ ਘਰ ਦੇ ਵਿੱਚ ਅਲੱਗ-ਅਲੱਗ ਪਰਚੀਆਂ ਮੌਜੂਦ ਸੀ। ਇਹਨਾਂ ਨੂੰ ਜਦੋਂ ਪੜ੍ਹਿਆ ਗਿਆ ਤਾਂ ਬਹੁਤ ਹੀ ਅਜੀਬ ਚੀਜ਼ ਸੀ, ਕਿਉਂਕਿ ਇਸ ਦੇ ਵਿੱਚ ਜੋ ਵੀ ਉਸ ਘਰ ਦੇ ਵਿੱਚ ਉਹਨਾਂ ਤਿੰਨਾਂ ਦੇ ਵਿਚਕਾਰ ਕਨਵਰਸੇਸ਼ਨ ਹੋ ਰਹੀ ਸੀ ਉਸ ਜਾਂ ਫਿਰ ਗੱਲਬਾਤ ਹੋ ਰਹੀ ਸੀ, ਉਸ ਨੂੰ ਉਹਨਾਂ ਪਰਚੀਆਂ ਦੇ ਉੱਤੇ ਲਿਖਿਆ ਗਿਆ ਸੀ। ਉਸ ਤੋਂ ਪੁਲਿਸ ਨੇ ਅੰਦਾਜ਼ਾ ਲਾਇਆ ਤੇ ਨਾਲ ਹੀ ਪਾਰਥੋ ਡੇ ਦੇ ਦੁਆਰਾ ਵੀ ਦੱਸਿਆ ਗਿਆ ਕਿ ਉਹ ਘਰ ਦੇ ਵਿੱਚ ਇੱਕ ਦੂਜੇ ਨਾਲ ਗੱਲ ਨਹੀਂ ਸੀ ਕਰਦੇ, ਯਾਨੀ ਕਿ ਤਿੰਨੋਂ ਜਣੇ ਹੀ ਇੱਕ ਦੂਜੇ ਨਾਲ ਗੱਲ ਨਹੀਂ ਸੀ ਕਰਦੇ ਤੇ ਉਹਨਾਂ ਦੇ ਦੁਆਰਾ ਘਰ ਦੇ ਵਿੱਚ ਇੱਕ ਇੱਕ ਪਰਚੀ ਲਿਖੀ ਜਾਂਦੀ ਸੀ ਤੇ ਉਸੇ ਦੇ ਥਰੂ ਇੱਕ ਦੂਜੇ ਨਾਲ ਗੱਲਬਾਤ ਕੀਤੀ ਜਾਂਦੀ ਸੀ। ਹੁਣ ਪੁਲਿਸ ਹੋਰ ਵੀ ਜ਼ਿਆਦਾ ਹੈਰਾਨ ਹੋ ਚੁੱਕੀ ਸੀ। ਇਸ ਤੋਂ ਇਲਾਵਾ ਪਾਰਥੋ ਵੀ ਜਿਸ ਤਰੀਕੇ ਨਾਲ ਪੁਲਿਸ ਦੇ ਨਾਲ ਗੱਲਬਾਤ ਕਰ ਰਿਹਾ ਸੀ, ਉਸ ਤੋਂ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਉਹਦੀ ਵੀ ਦਿਮਾਗੀ ਹਾਲਤ ਆ ਜਿਹੜੀ ਉਹ ਫਿੱਟ ਨਹੀਂ ਆ, ਪਰ ਪਰ ਉਸ ਦੇ ਉੱਤੇ ਕਤਲ ਕੇਸ ਨਹੀਂ ਚੱਲਦਾ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਹਦਾ ਮੈਂਟਲੀ ਇਲਾਜ ਕਰਾਉਣ ਦੇ ਲਈ ਉਸ ਨੂੰ ਹਸਪੀਟਲ ਦੇ ਵਿੱਚ ਭੇਜ ਦਿੱਤਾ ਜਾਂਦਾ। ਕਈ ਮਹੀਨੇ ਉਹ ਉੱਥੇ ਰਹਿੰਦਾ, ਫਿਰ ਡਿਸਚਾਰਜ ਹੁੰਦਾ ਤੇ ਇੱਕ ਬਿਲਡਿੰਗ ਦੇ ਨਾਈਨਥ ਫਲੋਰ ਦੇ ਉੱਤੇ ਰਹਿਣਾ ਸ਼ੁਰੂ ਕਰ ਦਿੰਦਾ। ਇਸ ਤੋਂ ਬਾਅਦ ਤਰੀਕ ਹੁੰਦੀ ਹੈ ਇੱਕੀ ਫਰਵਰੀ ਦੋ ਹਜ਼ਾਰ ਸਤਾਰਾਂ ਦੀ ਤੇ ਉਸ ਦਿਨ ਫਿਰ ਤੋਂ ਪੁਲਿਸ ਦੇ ਕੋਲ ਇੱਕ ਕਾਲ ਜਾਂਦਾ ਤੇ ਕਿਹਾ ਜਾਂਦਾ ਕਿ ਇਸ ਘਰ ਦੇ ਬਾਡੀ ਮਿਲੀ ਆ, ਯਾਨੀ ਕਿ ਨਾਈਨਥ ਫਲੋਰ ਦੇ ਉੱਤੇ। ਪੁਲਿਸ ਉੱਥੇ ਪਹੁੰਚਦੀ ਆ ਤਾਂ ਬਿਲਕੁਲ ਜਿਸ ਤਰੀਕੇ ਨਾਲ ਪਾਰਥੋ ਡੇ ਦੇ ਹੋਈ ਸੀ, ਬਿਲਕੁਲ ਉਸੇ ਤਰੀਕੇ ਦੇ ਨਾਲ, ਸੇਮ ਤਰੀਕੇ ਦੇ ਨਾਲ ਪਾਰਥੋ ਡੇ ਨੇ ਖਤਮ ਕਰ ਲਿਆ ਸੀ। ਬਾਥਰੂਮ ਦੇ ਉਸੇ ਟੱਬ ਦੇ ਵਿੱਚ ਉਹ ਪਿਆ ਹੋਇਆ ਸੀ, ਪਰ ਬਿਲਡਿੰਗ ਬੇਸ਼ੱਕ ਇਸ ਵਾਰ ਅਲੱਗ ਸੀ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਦੀ ਬੋਡੀ ਜਿਹੜੀ ਉਸ ਨੂੰ ਰਿਕਵਰ ਕੀਤਾ ਗਿਆ ਸੀ। ਹੁਣ ਗੱਲ ਆਉਂਦੀ ਹੈ ਕਿ ਉਸ ਨੇ ਅਜਿਹਾ ਕਿਉਂ ਕੀਤਾ, ਤਾਂ ਇਸ ਦੇ ਵਿੱਚ ਸਭ ਤੋਂ ਮੇਨ ਕੰਮ ਸੀ ਮੀਡੀਆ ਦਾ। ਦਰਅਸਲ ਮੀਡੀਆ ਦੇ ਦੁਆਰਾ ਜਦੋਂ ਉਸ ਦੀ ਭੈਣ ਤੇ ਉਸ ਦੇ ਪਿਤਾ ਦੀ ਬੋਡੀ ਇਸ ਤਰੀਕੇ ਨਾਲ ਮਿਲੀਆਂ ਤੇ ਉਸ ਦੇ ਘਰ ਦੇ ਵਿੱਚ ਅਜਿਹੀ ਹਾਲਤ ਸੀ, ਤਾਂ ਉਸ ਤੋਂ ਬਾਅਦ ਮੀਡੀਆ ਦੇ ਦੁਆਰਾ ਫੋਟੋਜ਼ ਖਿੱਚੀਆਂ ਗਈਆਂ ਤੇ ਹੋਰ ਮੀਡੀਆ ਦੇ ਵਿੱਚ ਖਬਰਾਂ ਚੱਲਣੀਆਂ ਸ਼ੁਰੂ ਹੋਈਆਂ, ਜਿਸ ਦੇ ਵਿੱਚ ਉਸ ਨੂੰ ਇੱਕ ਸ਼ੈਤਾਨ ਦੀ ਤਰ੍ਹਾਂ ਪੇਸ਼ ਕੀਤਾ ਗਿਆ ਕਿ ਉਹ ਅਜਿਹਾ ਇਨਸਾਨ ਸੀ, ਉਹ ਆਮ ਲੋਕਾਂ ਦੀ ਤਰ੍ਹਾਂ ਨਹੀਂ ਸੀ। ਤੇ ਇਸੇ ਦੇ ਵਜ੍ਹਾ ਦੇ ਕਾਰਨ ਉਸ ਦਾ ਇੰਨਾ ਜ਼ਿਆਦਾ ਮਨ ਟੁੱਟ ਚੁੱਕਿਆ ਸੀ ਕਿ ਉਸ ਦੇ ਖਤਮ ਕਰ ਲਿਆ ਗਿਆ, ਕਿਉਂਕਿ ਉਹ ਮੈਂਟਲੀ ਅਪਸੈਟ ਤਾਂ ਪਹਿਲਾਂ ਤੋਂ ਹੀ ਸੀ ਤੇ ਹੁਣ ਇਸ ਚੀਜ਼ ਦਾ ਪ੍ਰੈਸ਼ਰ ਵੀ ਉਹਦੇ ਉੱਤੇ ਬਣਦਾ ਜਾ ਰਿਹਾ ਸੀ। ਤੇ ਉਸ ਤੋਂ ਬਾਅਦ ਉਸਦੇ ਘਰ ਨੂੰ ਜਿਹੜਾ ਅੱਜ ਹਾਊਸ ਆਫ ਹਾਰਰ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਲੋਕ ਅੱਜ ਵੀ ਉਸ ਘਰ ਦੇ ਸਾਹਮਣੇ ਜਾ ਕੇ ਫੋਟੋਆਂ ਖਿਚਾ ਕੇ ਆਉਂਦੇ। ਇਹ ਪੂਰੀ ਕਹਾਣੀ ਹੈ ਜੋ ਇਹ ਕੋਲਕਾਤਾ ਦੇ ਵਾਟਗੰਜ ਦੀ ਹੈ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜਰੂਰ ਕਰ ਲਿਓ। ਧੰਨਵਾਦ।